ਇੱਥੋਂ ਬਾਬੇ ਸ਼ੁਰੂ ਹੋ ਜਾਂਦੀ ਆ ਚੜ੍ਹਾਈ। ਆਹ ਇੱਕ ਬਸ ਚੜ੍ਹਾਈ ਪੈਂਦੀ ਆ ਸਟਾਰਟਿੰਗ ਤੋਂ। ਸਟਾਰਟਿੰਗ ਤੋਂ ਚੜ੍ਹਾਈ ਤੋਂ ਬਾਅਦ ਬਸ ਫਿਰ ਗਾੜੀ ਡਾਊਨਾਂ ਹੀ ਆ ਜਾਂਦੀਆਂ। ਗੱਡੀ ਨੂੰ ਤੇ ਪੈ ਜਾਂਦਾ ਕਮਲ ਵਿਚਾਰੀ ਨੂੰ।
ਖਾਲਿਸਤਾਨ ਦੇ ਚੱਲਦੇ ਸੰਘਰਸ਼ ਵਿੱਚ ਸ਼ਹੀਦ ਹੋਏ ਹੋਏ ਸਿੰਘਾਂ ਪਰਥਾਏ
ਆਹ ਗੱਡੀ ਨੂੰ ਕੋਈ ਪ੍ਰੋਬਲਮ ਪੈ ਗਈ, ਉੱਤੇ ਬੰਦ ਹੋ ਗਈ ਗੱਡੀ।
ਕਵੀਸ਼ਰੀ ਦੇ
ਬਸ ਬਾਬੇ ਚੜ੍ਹਾਈ ਜਿਹੀ ਚੜ੍ਹ ਕੇ ਤੇ ਨਾਲ ਹੀ ਚੈੱਕ ਪੁਆਇੰਟਾਂ ਆ ਜਾਂਦੀਆਂ ਵਾ।
ਬਲਦੇਵ ਸਿੰਘ
ਤੇ ਹੁਣ ਜਿਵੇਂ ਮੌਸਮ ਸਾਫ਼ ਆ, ਬੱਦਲ।
ਚਾਰ ਲਾਈਨਾਂ ਲਿਖੀਆਂ ਹਨ।
ਇੱਧਰ ਹੋਟਲ ਹਾਟਲ ਹੈਗੇ ਆ, ਜੇ ਕਿਸੇ ਨੇ ਪ੍ਰਸ਼ਾਦਾ ਪਾਣੀ ਛਕਣਾ ਤੇ। ਆਹ ਆਪਣੇ ਕੋਚ ਸਾਹਿਬ ਹੁਣੀ। ਹਾਲ। ਬਾਕੀ ਇੱਧਰ ਗਾਈਆਂ ਗੂਈਆਂ ਵੀ ਡਈਆਂ ਚੁਗਣ। ਆ ਬਾਬੇ ਇੱਥੋਂ ਮੱਠੀ ਮੱਠੀ ਡਾਊਨ ਸ਼ੁਰੂ ਹੋ ਜਾਂਦੀ ਆ, ਆੜੇ ਪਿੱਪਲ ਜਿਹੇ ਦੀ ਨਿਸ਼ਾਨੀ ਆ, ਬਸ ਇੱਥੋਂ ਮੱਠੀ ਮੱਠੀ ਡਾਊਨ ਸ਼ੁਰੂ ਹੋ ਜਾਂਦੀ ਆ। ਤੇ ਜੇ ਇੱਥੋਂ ਗੱਡੀ ਭੱਜ ਗਈ ਤੇ ਫਿਰ ਮਿੱਤਰਾ ਰੋਕਣੀ ਔਖੀ ਆ। ਉੱਧਰ ਡਾਊਨ ਡੂਨ ਕੋਈ ਜ਼ਿਆਦਾ ਨਹੀਂ ਆ, ਪਹਿਲੀ ਡਾਊਨ ਆ ਜਿਵੇਂ, ਇੱਥੋਂ ਏਡੀ ਖਾਸ ਨਹੀਂ ਲੱਗਦੀ ਡਾਊਨ, ਪਰ ਇੱਥੋਂ ਸਟਾਰਟ ਹੋ ਜਾਂਦੀ ਆ ਡਾਊਨ, ਮੱਠੀ ਮੱਠੀ ਡਾਊਨ ਪੈਣ ਲੱਗ ਪੈਂਦੀ ਆ ਇੱਥੋਂ। ਤੇ ਬਾਬੇ ਆ ਜਿਵੇਂ ਬੋਰਡ ਸ਼ੁਰੂ ਹੋ ਜਾਂਦਾ ਨਾ ਜਦੋਂ, ਸਮਝ ਲਓ ਵੀ ਇੱਥੋਂ ਡਾਊਨ ਸ਼ੁਰੂ ਹੋ ਜਾਂਦੀ। ਅੱਗੇ ਵੀ ਇੱਕ ਉਹ ਲੱਗਾ ਬੋਰਡ ਜਿਹਾ ਡਾਊਨ ਦਾ, ਇੱਥੋਂ ਬਾਅਦ ਡਾਊਨ ਸ਼ੁਰੂ ਹੋਈ ਆ। ਆਪਾਂ ਤਾਂ ਲਾਈ ਦੀ ਆ ਢਾਈਆਂ, ਦੋ ਗੇਅਰਾਂ 'ਚ ਕੁੱਲ ਮਿਲਾ ਕੇ ਲਾਈ ਦੀ ਆ। ਬਾਕੀ ਨਾ ਬੱਦਲ ਜਿਹਾ ਹੋਇਆ ਵਾ ਤੇ ਹਰਿਆਲੀ ਹਰਿਊਲੀ ਘੱਟ ਦੀਂਹਦੀ ਆ। ਅਗਲੇ ਮਹੀਨੇ ਤੋਂ ਹਰਿਆਲੀ ਸ਼ੁਰੂ ਹੋ ਜਾਣੀ। ਬਸ ਪਹਿਲੀ ਡਾਊਨ ਸ਼ੁਰੂ ਆ ਤੇ ਇੱਥੋਂ ਆਪਾਂ ਢਾਈ ਗੇਅਰ ਲਾ ਦੇਣੇ ਆ। ਬਾਕੀ ਖਾਲੀ ਗੱਡੀਆਂ ਵਾਲੇ ਤਾਂ ਜਾਂਦੇ ਉੱਡਦੇ ਲਾਗੋਂ ਦੀ ਆਰਾਮ ਨਾਲ। ਤੇ ਆਹ ਪਹਿਲਾ ਮੋੜ ਜਿਹਾ ਸ਼ੁਰੂ ਹੋ ਜਾਂਦਾ ਵਾ ਜਿਵੇਂ ਦੂਜੀ ਡਾਊਨ ਤੋਂ। ਤੇ ਬਸ ਹੁਣ ਏਦਾਂ ਅੱਗੇ ਰੋਡ ਘੁੰਮਣਾ ਐ ਕਰਕੇ। ਏਦਾਂ ਬਾਬੇ ਰੋਡ ਜਿਹਾ ਘੁੰਮ ਜਾਂਦਾ, ਕੂਹਣੀ ਮੋੜ, ਕੂਹਣੀ ਮੋੜ ਕਹਿੰਦੇ ਹੁੰਦੇ ਆ। ਏਦਾਂ ਘੁੰਮ ਕੇ ਤੇ ਬਾਕੀ ਹਰੇ ਬਾਬੇ ਹਰਿਆਲੀ ਹਰਿਊਲੀ ਨਾ ਘੱਟ ਆ, ਬਸ ਅਗਲੇ ਮਹੀਨੇ ਹਰਿਆਲੀ ਸ਼ੁਰੂ ਹੋ ਜਾਣੀ ਆ। ਆਹ ਸਾਰਾ ਹਰਿਆ ਭਰਿਆ ਹੋ ਜਾਣਾ ਇਲਾਕਾ। ਇੱਥੋਂ ਆ ਕੇ ਗੇਅਰ ਪਾ ਦਈਦਾ ਛੇਵਾਂ। ਜਦੋਂ ਆਹ ਡਾਊਨ ਜਿਹੀ ਆ ਜਾਂਦੀ ਨਾ ਸਿੱਧੀ, ਇੱਥੋਂ ਇਹ ਵੀ ਅੱਗੇ ਆ ਕੇ ਅੱਠ ਜੀ। ਜਦੋਂ ਬਾਬੇ ਪਿੱਛੇ ਆਪਾਂ ਛੇਵਾਂ ਗੇਅਰ ਲਾ ਕੇ ਗੱਡੀ ਛੱਡਤੀ ਤੇ ਗਾਂਹ ਆ ਕੇ ਨਾ ਇੱਕ ਨਿੱਕੀ ਜਿਹੀ ਡਾਊਨ ਜਿਹੀ ਆਉਂਦੀ ਆ ਬਸ। ਬਾਕੀ ਇੱਧਰ ਤੁਸੀਂ ਹਰਿਆਲੀ ਚੈੱਕ ਕਰੋ। ਅਗਲੇ ਮਹੀਨੇ ਇੱਕ ਫਿਰ ਆਪਾਂ ਨਵਾਂ ਵਲੌਗ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਸਾਰੀ ਹਰਿਆਲੀ ਵਿਖਾਵਾਂਗੇ, ਉਦੋਂ ਹਰਿਆ ਭਰਿਆ ਜ਼ਿਆਦਾ ਹੋ ਜਾਂਦਾ ਸਰਾਲਾ। ਲਓ ਵੀ ਬਾਬੇ, ਆਹ ਆ ਗਈ ਲਾਸਟ ਵਾਲੀ ਡਾਊਨ, ਤੇ ਲਾਸਟ ਵਾਲੀ ਡਾਊਨ ਤੇ ਇਦਾਂ ਆ ਜਾਂਦਾ ਵਾ ਬੋਰਡ ਲੱਗਾ। ਜਦੋਂ ਬੋਰਡ ਲੱਗਾ ਮਤਲਬ ਡਾਊਨ ਸ਼ੁਰੂ ਹੋ ਜਾਂਦੀ ਆ। ਬਾਕੀ ਆ ਬਾਬੇ ਲਾਸਟ ਵਾਲੀ ਡਾਊਨ ਆ ਤੇ ਇੱਥੋਂ ਹਰਿਆਲੀ ਹਰਿਊਲੀ ਸ਼ੁਰੂ ਹੋ ਜਾਂਦੀ ਆ। ਤੇ ਅਗਲੇ ਮਹੀਨੇ ਦੇ ਛੇਵੇਂ ਮਹੀਨੇ ਦੇ ਲਾਸਟ ਤੇ ਇੱਧਰ ਵੀ ਸਾਰੇ ਪਹਾੜ ਪਹੂੜ ਹਰੇ ਹੋ ਜਾਣੇ ਆ, ਮੀਂਹ ਪੈਣਾ ਸ਼ੁਰੂ ਹੋ ਜਾਣਾ ਵਾ। ਮੌਸਮ ਉਦਾਂ ਬਹੁਤ ਘੈਂਟ ਆ ਹਜੇ। ਇੱਥੇ ਇਦਾਂ ਮੌਸਮ ਹੈ ਜਿਵੇਂ ਝੋਨਾ ਝਾਨਾ ਨਹੀਂ ਆਪਣੇ।
ਉਹ ਥੱਲੇ। ਲਓ ਵੀ ਬਾਬੇ, ਆ ਆ ਗਿਆ ਜੇ ਸਰਾਲਾ ਤੇ ਆ ਬਸ ਰਹਿ ਗਈ ਆ, ਦੋ ਕੁ ਮੋੜ ਹੋਰ ਰਹਿ ਗਏ ਡਾਊਨ ਦੇ ਤੇ ਬਸ ਡਾਊਨ ਆਪਾਂ ਲਾ ਜਾਣੀ, ਥੱਲੇ ਜਾ ਕੇ ਰਾਊਂਡ ਬੋਰਡ ਆਉਣਾ ਵਾ। ਪਰ ਇਹ ਪਰਲੇ ਪਾਸੇ ਸਾਰਾ ਸਮੁੰਦਰ ਹੀ ਆ, ਸਮੁੰਦਰ ਹੀ ਸਮੁੰਦਰ ਏਰੀਆ। ਤੇ ਉਹ ਪਿੱਛੇ ਜਿਹੜਾ ਤਮਰੀ। ਲਓ ਵੀ ਬਾਬੇ, ਆ ਗਿਆ ਸਰਾਲਾ ਡਾਊਨਾਂ ਲਾਉਣ ਤੋਂ ਬਾਅਦ। ਉੱਥੋਂ ਅੱਗੇ ਸਾਹਮਣੇ ਹੁਣ ਰਾਊਂਡ ਬੋਰਡ ਆਉਣਾ, ਉਹ ਰਾਈਟ ਮਾਰ ਕੇ ਆਪਾਂ ਨਾਲ ਹੀ ਗੱਡੀ ਖਾਲੀ ਕਰ ਦੇਣੀ ਆ। ਤੇ ਬੱਦਲ ਬੁੱਦਲ ਜੇ ਇੱਧਰ ਹੋਏ ਆ, ਜਾਪਦਾ ਮੀਂਹ ਮੂੰਹ ਪਊਗਾ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।